ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਮੰਡ ਵਾਲਾ, ਇਹ ਪਿੰਡ ਫਰੀਦਕੋਟ ਜ਼ਿਲ੍ਹੇ ਦਾ ਤੇ ਇਹਦੇ ਨਾਲ ਦਾ ਪਿੰਡ ਢੁੱਡੀ ਹੈ ਇੱਕ ਪਾਸੇ, ਦੂਜੇ ਪਾਸੇ ਚੰਦਬਾਜਾ ਮਿਸ਼ਰੀ ਵਾਲਾ ਉਹ ਪਿੰਡ ਨੇੜ ਹੈ। ਫਰੀਦਕੋਟ ਤੋਂ ਸ੍ਰੀ ਅੰਮ੍ਰਿਤਸਰ ਨੂੰ ਜਦੋਂ ਜਾਂਦੇ ਆ ਤਾਂ ਦੋਸਤੋ ਹਾਈਵੇ ਜਿਹੜਾ ਲੰਘਦਾ, ਉਹਦੇ ਤੇ ਇੱਕ ਚੁਰਸਤਾ ਬਣਦਾ, ਇੱਕ ਸੜਕ ਮਿਸ਼ਰੀ ਵਾਲੇ ਨੂੰ ਪਾੜਦੀ ਹੈ ਤੇ ਦੂਜੇ ਪਾਸੇ ਮੰਡ ਵਾਲੇ ਪਿੰਡ 'ਚੋਂ ਸੜਕ ਆ ਜਾਂਦੀ ਹੈ। ਧੂੜਕੋਟ ਵੀ ਨਾਲ ਦਾ ਪਿੰਡ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਦੋਸਤੋ, ਬਾਈ ਨੂੰ ਸ਼ੌਂਕ ਹੈ ਪਸ਼ੂ ਪਾਲਣ ਦਾ ਤੇ ਮੈਂ ਪਹਿਲਾਂ ਵੀ ਵੀਡੀਓ ਬਣਾਈ, ਕਿਉਂਕਿ ਪਿੱਛੇ ਜੇ ਵੀ ਇੱਕ ਗਾਂ ਬਾਈ ਨੇ ਵੇਚੀ ਸੀਗੀ ਤੇ ਇਹਦੇ ਕੋਲ ਜ਼ਿਆਦਾ ਬਰੀਡ ਜਿਹੜੀ ਕੰਮ ਵੀਰ ਕਰ ਰਿਹਾ ਉਹ ਨੀਲੀ ਰਾਵੀ ਨਸਲ ਤੇ ਕਰ ਰਿਹਾ। ਚੰਗੀਆਂ ਮੱਝਾਂ ਬਾਈ ਨੇ ਖਰੀਦੀਆਂ ਤੇ ਮੋਸਟਲੀ ਇਸ ਟਾਈਮ 90% ਘਰ 'ਚ ਨੀਲੀ ਰਾਵੀ ਹੈ। ਪਰ ਅੱਜ ਦੀ ਜਿਹੜੀ ਵੀਡੀਓ ਆ ਇਹਦੇ 'ਚ ਇੱਕ ਇਹ ਵਹਿੜ ਵਿਕਾਊ ਕੀਤੀ ਹੈ ਬਾਈ ਨੇ, ਤਾਜੀ ਬਿਲਕੁਲ ਸੂਈ ਹੈ ਦੋਸਤੋ। ਇਹ ਬੱਚਾ ਤੁਸੀਂ ਦੇਖ ਸਕਦੇ ਹੋ ਤੇ ਇਹ ਹੁਣ ਹੀ ਹਜੇ ਇਹਨੇ ਤੁਰਨਾ ਸ਼ੁਰੂ ਕੀਤਾ ਤੇ ਵੱਛੀ ਨੂੰ ਇਹਨੇ ਜਨਮ ਦਿੱਤਾ। ਸੋ ਬੱਚਾ ਵੀ ਇਹਦੇ ਨਾਲ ਫੀਮੇਲ ਕਾਫ ਹੈ। ਆਓ ਡਿਟੇਲ ਪੁੱਛ ਕੇ, ਵੀਡੀਓ ਨੂੰ ਐਂਡ ਤੱਕ ਦੇਖਿਓ, ਜਿਹਨੂੰ ਪਸੰਦ ਆ ਜੂਗੀ ਗਾਂ ਉਹ ਵੀਰ ਤਸੱਲੀ ਕਰ ਸਕਦਾ। ਨੰਬਰ ਸਕਰੀਨ ਤੇ ਚੱਲਦਾ ਰਹੂਗਾ। ਬਾਈ ਨੂੰ ਮਿਲਦੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਦੱਸ ਦੀ ਵੀਰ ਆਪਣਾ।
ਨਾਮ ਮੇਰਾ ਕੁਲਵਿੰਦਰ ਸਿੰਘ ਬਾਈ।
ਕੁਲਵਿੰਦਰ ਬਾਈ, ਅੱਜ ਇਹ ਜਿਹੜੀ ਵਹਿੜ ਵੇਚਣ ਲੱਗੇ ਹੋ ਘਰ ਦੀ ਹੈ ਆਪਣੀ ਇਹ?
ਹਾਂਜੀ ਬਾਈ, ਘਰ ਦੀ ਹੈ ਇਹ ਆਪਣੀ, ਦੂਜਾ ਸੂਆ ਸੂੰਦੀ ਹੈ ਵਹਿੜ ਬਈ ਇਹ।
ਠੀਕ ਹੈ।
ਜੁਪੀਟਰ ਤੋਂ ਇਹਨੇ ਵੱਛੀ ਦਿੱਤੀ ਹੈ।
ਜੁਪੀਟਰ ਦੀ ਵੱਛੀ ਹੈ।
ਹਾਂਜੀ।
ਠੀਕ ਹੈ।
ਤੇ 24.5 ਕਿਲੋ 25 ਕਿਲੋ ਪਹਿਲੇ ਸੂਏ ਦੁੱਧ ਦਿੱਤਾ ਇਹਨੇ ਬਈ।
ਠੀਕ ਹੈ, ਹੁਣ ਤਾਂ ਹਜੇ ਹੁਣ ਹੀ ਸੂ ਕੇ ਹਟੀ ਹੈ।
ਹਾਂ ਬਈ, 2 ਘੰਟੇ ਹੋਏ ਹਜੇ।
ਠੀਕ ਹੈ।
ਹਜੇ ਪੈਣੀ ਹੈ ਜੀ।
ਜੇਰ ਪੈਣ ਵਾਲੀ ਹੈ।
ਹਾਂਜੀ।
ਕੀ ਡਿਮਾਂਡ ਰਹੂਗੀ ਬਾਈ ਇਹਦੀ?
90,000 ਰੁਪਏ ਡਿਮਾਂਡ ਹੈ ਬਈ।
ਠੀਕ ਹੈ, ਖੋਲ੍ਹੋ ਇਹਨੂੰ ਤੋਰ ਕੇ। ਸੋ ਦੋਸਤੋ ਡਿਮਾਂਡ 90,000 ਹੈ, 2 ਘੰਟੇ ਪਹਿਲਾਂ ਸੂਈ ਹੈ, ਵੱਛੀ ਨੂੰ ਜਨਮ ਦਿੱਤਾ ਤੇ ਵੱਛੀ ਜੁਪੀਟਰ ਬੁੱਲ ਦੀ ਹੈ। ਇਹਦੀ ਜੇਰ ਹਜੇ ਪੈਣ ਵਾਲੀ ਹੈ। ਇਹ ਤੋਂ ਪਹਿਲਾਂ ਅਸੀਂ ਸੋਚਿਆ ਵੀਡੀਓ ਬਣਾ ਲਈਏ, ਉਦੋਂ ਬਾਅਦ 'ਚ ਬੈਠੂਗੀ ਰਿਲੈਕਸ ਹੋ ਕੇ ਤਾਂ ਜੇਰ ਇਹਦੀ ਪਊਗੀ। ਢਾਂਚਾ ਤੁਸੀਂ ਦੇਖ ਸਕਦੇ ਹੋ, ਸੰਭਾਲ ਜਿਹੜੀ ਇਸ ਹਿਸਾਬ ਤੇ ਤੁਸੀਂ ਉਹ ਵੀ ਜ਼ਰੂਰ ਨੋਟ ਕਰ ਲਿਓ ਜੇ ਵੀ ਤੁਹਾਨੂੰ ਕਿੱਦਾਂ ਲੱਗਦੀ, ਕਿਉਂਕਿ ਜ਼ਿਆਦਾ ਸ਼ੌਂਕ ਇਸ ਟਾਈਮ ਮੱਝਾਂ ਦਾ ਤੇ ਨੀਲੀ ਰਾਵੀ ਬਰੀਡ ਤੇ ਬਾਈ ਕੰਮ ਕਰ ਰਿਹਾ। ਵੱਛੀ ਦੀ ਖਿੱਚ ਕਰਦੀ ਹੈ ਵੈੜ। ਹਵਾਨਾ ਦੱਸੋ ਫਿਕਸ ਜਿਹਾ, ਮਤਲਬ ਪੱਕੇ ਹਵਾਨੇ 'ਚ ਹੀ ਹੈ ਵੈੜ, ਵਾਈਟ ਰੰਗ ਦੇ ਵਿੱਚ ਹੈ ਤੇ ਜੁਪੀਟਰ ਬੁੱਲ ਦੀ ਵੱਛੀ ਨੂੰ ਇਹਨੇ ਜਨਮ ਦਿੱਤਾ ਹੈ। ਸੋਹਣੀ ਵੱਛੀ ਆਈ ਹੈ। ਇਸ ਵੈੜ ਦੇ ਮੂੰਹ ਦੇ ਉੱਤੇ ਬਾਈ ਦੱਸਦਾ ਵੀ ਪਹਿਲਾਂ ਤੋਂ ਹੀ ਇਸੇ ਤਰ੍ਹਾਂ ਹਜੀਰ ਟੈਪ ਹੈ, ਉਰਲੇ ਪਾਸੇ ਤੁਸੀਂ ਦੇਖ ਸਕਦੇ ਹੋ। ਇਹ ਬਾਈ ਇਸੇ ਤਰ੍ਹਾਂ ਹੀ ਹੈ ਇਹ?
ਨਾ ਵੱਧਦੀ ਨਾ ਘਟਦੀ ਹੈ ਬਈ। ਇਹ ਸਾਲ ਹੋ ਗਿਆ ਆਪਣੇ ਕੋਲ ਇਸੇ ਤਰ੍ਹਾਂ ਹੀ ਹੈ।
ਓਕੇ।
ਉਨੀ ਹੈ, ਨਾ ਵਧੀ ਨਾ ਘਟੀ ਹੈ।
ਓਕੇ, ਸੋ ਇੱਕ ਸਾਲ ਤੋਂ ਇਹ ਇਸੇ ਤਰ੍ਹਾਂ ਹੀ ਹੈ, ਪਰ ਵੀਡੀਓ 'ਚ ਜੋ ਚੀਜ਼ ਦੇਖਦੇ ਆ ਸਾਹਮਣੇ ਉਹ ਦਿਖਾਉਣ ਦੀ ਕੋਸ਼ਿਸ਼ ਰਹਿੰਦੀ ਹੈ। ਬਹੁਤ ਚੰਗਾ ਬੱਚਾ ਦੋਸਤੋ ਨਾਲ ਇਹਦੇ। 90,000 ਵੈੜ ਦਾ ਰੇਟ ਹੈ ਤੇ ਵੱਛੀ ਦੀ ਵੈਲਿਊ ਜ਼ਰੂਰ ਐਡ ਕਰਿਓ ਜੇ ਨਾਲ, ਕਿਉਂਕਿ ਚੰਗੀਆਂ ਗਾਵਾਂ ਚੰਗੇ ਬੱਚੇ ਦੇਣ ਤੇ ਵਾਧਾ ਹੁੰਦਾ। ਸੋ ਇਹ ਵੈੜ ਜਿਹਦਾ ਰੇਟ 90,000 ਹੈ ਉਹ ਵਿਕਰੀ ਵਾਸਤੇ ਹੈ, ਤੁਸੀਂ ਆ ਕੇ ਤਸੱਲੀ ਕਰ ਲਿਓ ਜੇ ਤੇ ਨੰਬਰ ਸਕਰੀਨ ਉੱਤੇ ਬਾਈ ਦਾ ਚੱਲੀ ਜਾਂਦਾ ਆਲਰੇਡੀ, ਇਸ ਨੰਬਰ ਤੇ ਤੁਸੀਂ ਸੰਪਰਕ ਕਰੋਗੇ। ਸੋ ਅੱਜ ਦੀ ਵੀਡੀਓ ਦਾ ਫਿਲਹਾਲ ਇੱਕ ਪਸ਼ੂ ਵਿਕਾਊ ਸੀ, ਉਹ ਤੁਹਾਨੂੰ ਦਿਖਾਤਾ। ਧੰਨਵਾਦ ਦੋਸਤੋ ਇਸ ਵੀਡੀਓ ਨੂੰ ਦੇਖਣ ਵਾਸਤੇ।